ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਅੱਜ ਨਿਬੇੜਿਆ ਜੀ ਗੰਨੇ ਦਾ ਕੰਮ ਬਿਜਾਈ ਦਾ। ਕੱਲ ਤੇ ਹੁਣ ਆਲੂ ਪੱਟੂਗੇ, ਆਲੂ ਪੱਟ ਕੇ ਫੇਰ ਦੁਬਾਰੇ ਗੰਨੇ ਦੀ ਬਿਜਾਈ ਚੱਲੂਗੀ। ਤੇ ਬਾ ਹੁਣ ਗੰਨੇ ਦਾ ਕੰਮ ਨਿਬੇੜ ਕੇ ਆਈ ਆ ਹਲੇ ਮੋਟਰ ਪਰ ਤੇ ਖੜੇ ਆ ਨਿੰਮੇ ਨਾਲ ਹੀ, ਮਿਲਾਉਨੇ ਆ ਜੀ ਤੁਹਾਨੂੰ। ਇੱਧਰ ਆ ਗਏ ਆ ਜੀ ਨਿੰਮਾ ਫੋਰਮੈਨ। ਮਿਲੋ ਜੀ ਨਿੰਮੇ ਫੋਰਮੈਨ ਨੂੰ। ਨਿੰਮੇ, ਹੋ ਗਈ ਇਕੱਠੀ ਹੈ? ਨਿਬੜ ਗਿਆ ਰਿਪੇਅਰ ਦਾ ਕੰਮ?
ਹਾਂ, ਨਿਬੜ ਗਿਆ, ਥੋੜਾ ਬਹੁਤਾ ਰਹਿ ਗਿਆ।
ਹੁਣ ਸਾਡੇ ਵਾਲਾ ਚਲਾ ਦੇ ਕੰਮ ਇੱਧਰ, ਸਾਡੇ ਵਾਲੀ ਖੋਲ ਲੈ।
ਇਹ ਉੱਧਰ ਨਿਬੜੂਗਾ ਤਾਂ ਹੀ।
ਨਿਬੜ ਜਾਣਾ।
ਹਾਂ।
ਨਿਬੜ ਗਿਆ, ਉੱਧਰ ਤਾਂ ਫੀਟਰ ਹੀ ਰਹਿ ਗਏ ਪਾਉਣੇ ਨੂੰ।
ਬਸ ਫੇ ਫੀਟਰ ਪਾ ਦੋ।
ਫੀਟਰ
ਵੀਡੀਓ ਵਿੱਚ ਰਿਕਾਰਡ ਪਿਆ ਇਹ ਨਾਲੇ ਆਪਣਾ ਵੀ ਕਿੰਨ- ਕਿੰਨੇ ਦਿਨ ਹੋ ਗਏ ਖੋਲੀ ਨੂੰ।
ਨਾ ਜੇ ਦੇਖਿਆ ਜਾਵੇ, ਜੇ ਫਿੱਟ ਕਰਨੀ ਹੋਵੇ ਤਾਂ ਦਸ ਦਿਨ ਦਾ ਹੀ ਕੰਮ ਤਾਂ, ਬਸ ਵਿਆਹਾਂ ਨੇ ਉਲਝਾ ਲੇ ਵਿਆਹ
ਦਸ ਦਿਨ ਹਾਂ।
ਜਿਹੜੀ ਹੁਣ ਜੇ ਆਹ ਖੋਲ ਲਈ ਫੇਰ ਮਈ ਆ ਜੂਗੀ।
ਤੌਰ ਤੇ। ਹਾਂ, ਜਾਨੂੰ ਪੜਾਈ ਪੜਾਈ ਦਾ ਨਿਬੜ ਜੂਗਾ।
ਜਾਨੂੰ ਪੜਾਈ ਦਾ ਨਿਬੜ ਜਾਣਾ, ਜਾਨੂੰ ਪੜਾਈ ਦਾ ਨਿਬੜ ਜਾਣਾ।
ਹੈ। ਹਾਂ,
ਹਾਂ।
ਫਿਰ ਇਹੀ।
ਚੱਲ ਏਦਾਂ ਇਹਦਾ ਤਾਂ ਇਕੱਲਾ ਥ੍ਰੈਸ਼ਰ ਹੀ ਪੈਣਾ, ਥ੍ਰੈਸ਼ਰ ਦਾ ਹੀ ਹੈ, ਬਾਕੀ ਦਾ ਰਿਪੇਅਰ ਵਧੀਆ ਹੋਈ ਵੀ ਹੈ।
ਹਾਂ,
ਇਹਦੇ ਬਾਅਦ ਬਹੁਤ
ਬਾਕੀ ਅੰਕਲ ਨੂੰ ਡੀਕਦੇ ਆ, ਅੰਕਲ ਨੂੰ ਯਾਦ ਕਰਦੇ ਆ, ਦੇਖਦੇ ਕਿੱਦਣ ਆਉਂਦਾ।
ਆ ਜਾਣਾ ਉਹਨੇ ਚੌਦਾਂ ਤਰੀਕ ਨੂੰ।
ਚੌਦਾਂ ਨੂੰ ਕਿਹਾ ਪੰਦਰਾਂ ਮੈਂ ਆਉਂਗਾ ਉਹ।
ਨਹੀਂ ਨਹੀਂ, ਤੇ ਆ ਪੁੱਛ
ਨਹੀਂ ਲੈ ਜੀ ਲਾ।
ਉਹ ਉਹ ਤਾਂ ਹੁਣੇ ਕਹੂ ਹੋਇਆ ਪਿਆ
ਲਾ ਸੋ ਮੈਨੂੰ, ਟਾਈਮ ਦਾ ਬਹੁਤ ਪੱਕਾ ਨਿੰਮੇ ਉਹ। ਉਹਨੇ ਜਿਹੜੀ ਗੱਲ ਕਹਿਤੀ, ਜੇ ਵੀ ਕਹਿਤਾ ਵੀ ਸਵੇਰੇ ਸੱਤ ਵਜੇ ਆ ਜਾਊਂਗਾ, ਸਵੇਰੇ ਸੱਤ ਵਜੇ ਖੜਾ ਹੋਊਗਾ
ਆ ਜਾਣਾ
ਉਹ ਤਾਂ ਕਈ ਵਾਰ ਮੈਂ ਪੂਰੇ ਸਾਰਾ ਦੇਖਿਆ ਇਹਨਾਂ ਦੇ ਫਾਦਰ ਹੀ ਖੜਾ ਹੁੰਦਾ ਵਾ ਇੱਥੇ।
ਕੌਣ?
ਫੋਰਮੈਨ।
ਉਹ ਫੋਰਮੈਨ ਨੇ ਉਹ ਕਿਆ ਕਹਿਣਾ।
ਅੰਕਲ।
ਕੌਣ
ਟਾਈਮ ਦਾ ਬਹੁਤ ਪਵੰਦਾ ਉਹ। ਟਾਈਮ ਦਾ ਤਾਂ ਮੈਂ ਬਹੁਤ ਵਾਰ ਸ਼ਾਮ ਨੂੰ ਦੇਖਿਆ ਨੀ ਮੈਂ। ਜੇ ਉਹਨੇ ਕਹਿ ਦਿੱਤਾ ਵੀ ਮੈਂ ਚੱਲਿਆ, ਵੀ ਮੈਂ ਸਵੇਰੇ ਸੱਤ ਵਜੇ ਨੂੰ ਆ ਜਾਣਾ, ਸੱਤ ਵਜੇ ਨੂੰ ਖੜਾ ਹੋਊ।
ਬੰਦਾ ਜੀ ਅਸੀਂ ਤਾਂ ਰਗ ਰਗ ਦੇ ਭੇਤੀ ਆ, ਬੰਦਾ ਬਹੁਤ ਗੁੱਡ ਆ, ਉਹ ਗੱਲ ਨਹੀਂ ਹੈਗੀ।
ਅੱਛਾ, ਬੰਦਾ ਠੀਕ ਹੈ। ਇੱਕ ਗੱਲ ਜਿਹੜਾ ਤਰਕੋਹਲੂ ਨਾ ਬੰਦ ਕਰਤਾ ਨਾ,
ਠੀਕ ਨੇ ਹੈ।
ਉਹ ਤਾਂ ਅਸੀਂ ਆ, ਅਸੀਂ ਨਸ਼ੇ ਦੇ ਖਿਲਾਫ ਆ
ਜਿਹੜਾ ਤਰਕੋਹਲੂ ਨਾ ਬੰਦ ਕਰਤਾ, ਇਹ ਚੰਗਾ ਕਰਿਆ ਉਹਨੇ।
ਹਾਂ
ਨਹੀਂ
ਤੇ ਭਾਈ ਅਸੀਂ ਨਸ਼ੇ ਦੇ ਖਿਲਾਫ ਆ, ਨਾ ਨਸ਼ਾ ਦਿੰਦੇ ਆ ਨਾ ਪੀਂਦੇ ਆ।
ਨਾ ਨਾ ਖਾਂਦੇ ਆ ਨਾ ਦਿੰਦੇ ਆ।
ਹਾਂ,
ਹਾਂ, ਸਿੱਧੀ ਗੱਲ ਆ।
ਗੱਲ ਤਾਂ ਠੀਕ ਹੈ
ਨਾ ਤਾਂ ਨ- ਨਾ ਨਾ ਹੋਰ ਹੈ ਗੱਲ।
ਆਪਾਂ ਜੇ ਨਸ਼ਾ ਭਜਾਇਆ, ਨਸ਼ੇ ਪਿੱਛੇ ਹੀ ਭਜਾਇਆ ਤਾਂ
ਉਹ ਯਾਰ ਹੋਰ ਹੈ ਗੱਲ। ਨਾ ਤਾਂ ਆਪਣੇ ਕੋਲ ਪੈਗ ਵਾਲਾ ਕੰਮ ਚੱਲਦਾ, ਨਾ ਆਪਾਂ ਦਿੰਨੇ ਆ।
ਉਹੀ ਗੱਲ ਹੈ।
ਠੀਕ ਹੈ ਨਾ?
ਨਾ, ਠੀਕ ਹੈ।
ਉਹਨੂੰ ਪਹਿਲਾਂ ਵੀ ਤਾਂ ਵੀ ਭਾਈ ਪੀਣੀ ਆਪਣੀ ਪੀ, ਸਾਨੂੰ ਕੋਈ ਚੱਕਰ ਨਹੀਂ, ਪੈਸੇ ਲੈ ਲੈ।
ਆਪਣੀ ਪੀ।
ਹੂੰ
ਠੀਕ ਨੀ? ਜੇ ਮੈਂ- ਜਿੰਨ- ਜਿੰਨੇ ਚ ਗੱਲ ਹੈ, ਦੋ ਤਿੰਨ ਹਜ਼ਾਰ ਰੁਪਏ ਵੱਧ ਦੇ ਦੀਦਾ ਵੀ।
ਉਹ ਤੂੜੀ ਵਾਲੀ ਮਸ਼ੀਨ ਪਾ ਕੇ ਪਾਉਂਦਾ ਤਾ, ਹਾਂ, ਤੂੰ ਜਵਾਬ ਦਿੱਤਾ ਅਗਰ ਦਾਰੂ ਵਾਲੇ ਨਹੀਂ ਚੱਲਣਾ ਬਈ,
ਦਾਰੂ ਵਾਲਾ ਤਾਂ ਲੋਟੇ ਨਹੀਂ ਜੀ।
ਹੁਣ ਬੰਦਾ ਮੈਨੂੰ ਪ- ਪੂਰਾ ਵਧੀਆ ਮਿਲਦਾ ਦਾ ਰੀਪਰ ਪਰ ਡਰਾਈਵਰ ਬਾ ਕਹਿੰਦਾ ਵੀ ਸ਼ਾਮ ਨੂੰ ਬਾਈ ਅਧੀ ਆ। ਮਾਂ ਵੀ ਬਾਈ ਆਪਾਂ ਰੱਖਣਾ ਹੀ ਨਹੀਂ ਹੈਗਾ।
ਦਾਰੂ ਵਾਲਾ ਆ ਗਿਆ ਵੀ ਕੋਈ ਗੱਲ ਨਹੀਂ, ਆਪੇ ਚਲਾਏਂਗੇ।
ਆਹੋ ਠੀਕ।
ਬਾਕੀ ਆਪਾਂ ਨੂੰ ਚਾਹੀਦਾ ਡਰਾਈਵਰ ਕੋਈ ਹੋਇਆ ਦੇਖ ਲਓ
ਆ ਬੰਦੇ ਨੂੰ ਡਰਾਈਵਰ ਚਾਹੀਦਾ ਜੀ ਨਾਲੇ ਤੂੜੀ ਵਾਲੇ ਰੀਪਰ ਵਾਸਤੇ।
ਰੀਪਰ ਵਾਸਤੇ।
ਨਵਾਂ ਟਰੈਕਟਰ ਅਰਜਨ ਨੋਵੋ। ਕੋਈ ਹੋਇਆ ਬੰਦਾ ਤਾਂ ਦੱਸਿਓ ਜੀ, ਕਰਿਓ ਸੰਪਰਕ। ਬੰਦਾ ਵਧੀਆ ਹੋਵੇ ਬਸ, ਵੀ ਮਿਹਨਤੀ ਹੋਵੇ ਬੰਦਾ। ਪੈਸਿਆਂ ਵਾਲਾ ਕੋਈ ਚੱਕਰ ਨਹੀਂ ਹੈਗਾ, ਦੋ ਰੁਪਏ ਘੱਟ ਵੱਧ, ਬਸ ਬੰਦਾ ਮਿਹਨਤੀ ਹੋਵੇ।
ਨਸ਼ੇ ਵਾਲੇ।
ਹਾਂ, ਮਿਹਨਤੀ
ਸੁਣੇ ਲਈ।
ਇਹਦਾ ਵੀ ਸੁਣੇ ਬਈ।
ਹਾਂ, ਠੀਕ ਨਹੀਂ
ਨਵਾਂ ਟਰੈਕਟਰ ਹੈ ਜਮੀ ਨਕੋਰ।
ਤੇ ਡਰ ਜਾਂਦਾ, ਮੈਂ ਕਿਹਾ ਸਾਲੀ ਮਹਿੰਗੀ।
ਨਿੰਮੇ ਫਿਰ ਹੋਲੀ
ਉਹਲੀ ਦੇਖਦੇ ਆ, ਬਣਾਉਂਦੇ ਆ ਤੇ ਪਰਸੋਂ ਨੂੰ ਪ੍ਰੋਗਰਾਮ, ਪਰਸੋਂ ਨੂੰ ਬਣਾਉਂਦੇ ਪ੍ਰੋਗਰਾਮ।
ਹੈ। ਨਹੀਂ, ਐਂ ਤਾਂ ਮਨਾਉਣੀ ਚਾਹੀਦੀ ਆ।
ਹੂੰ।
ਦਲਵਿੰਦਰ, ਦੇ ਯਾਰ ਬੰਦੇ ਨੂੰ ਹੋਲੀ ਨੂੰ ਛੁੱਟੀ।
ਬੰਦਾ ਜਾਂ ਮਰਜ਼ੀ ਕਰੇ।
ਨਹੀਂ, ਐਂ ਨਾ ਨਾ ਕਰ।
ਐ ਤਾਂ ਬੰਦੇ ਨੂੰ ਕਹਿੰਦੇ ਆ ਹੋਲੀ ਮਨਾ ਲੈ,
ਹਾਂ,
ਕਦੇ ਮਨਾਈ ਹੋਣੀ ਹੈ।
ਫੇਰ ਕਹਿੰਦਾ ਮਹਿੰਗੀ ਨਾ ਪੈ ਜਾਵੇ, ਡਰਦਾ ਵੀ ਹੈ।
ਹਾਂ, ਇਹ ਵੀ ਹੈ ਪੰਗਾ।
ਅੱਛਾ,
ਹਾਂ, ਕਦ ਦਿਨ ਚੜ੍ਹਦਾ ਕਦ ਫੇਰ ਛਿਪਦਾ, ਐਂ ਪਤਾ ਲੱਗਦਾ ਵੀ ਕਿੱਥੇ ਤੱਕ ਸੂਈ ਘੁੰਮਦੀ ਹੈ।
ਉਹ ਤਾਂ ਫੇ ਹੋਲੀ ਤਾਂ ਹੀ ਮਨਾਉਣੀ ਆ।
ਠੀਕ ਨੀ?
ਉਹਦਾ ਹੋਲੀ ਆਹੀ ਹੁੰਦੀ ਹੈ।
ਹਾਂ, ਉਹ ਤਾਂ ਹੈਗਾ ਹੀ ਆ,
ਹਾਂ, ਮੈਂ ਦੂਏ ਦਿਨ ਪਤਾ ਲੱਗਦਾ ਹੈ ਹੋਲੀ ਦਾ ਵੀ ਹਾਂ ਖੇਲੀ ਹੈ।
ਉਹੀ ਗੱਲ ਹੈ।
ਹੂੰ।
ਤੇ ਹੋਲੀ ਦਾ ਤਾਂ ਤਾਂ ਹੀ ਫਾਇਦਾ ਏ।
ਉਹ ਬਹੁਤੇ ਮੈਂ ਦੇਖੇ ਟਰਾ
ਬਾਕੀ ਫਿਰ ਜੱਪੀ ਟਰਾਲਾ ਲਿਆਂਦਾ।
ਹਾਂ ਦਲਵਿੰਦਰ, ਟਰਾਲੀ ਲੈ ਲਈ।
ਠੀਕ ਹੈ।
ਹਾਂ,
ਕਿੰਨਾ ਇਹ ਉੱਨੀ?
ਇਹ ਸਾਢੇ ਅਠਾਰਾਂ, ਸਾਢੇ ਅਠਾਰਾਂ, ਸਵਾ ਸੱਤ।
ਠੀਕ ਹੈ। ਸਵਾ ਸੱਤ।
ਹੂੰ
ਕਿੰਨੇ ਚ ਪੈ ਗਿਆ?
ਵਾਹ, ਕਰ ਲਿਆ ਬੰਦੇ ਨਾਲ ਆਪਣਾ ਹੀ, ਆਪਣਾ ਲਿਹਾਜੀ ਕੋਲੇ ਤਾਂ। ਇਹਦਾ ਗੰਨਾ ਤਾਰਨ ਆਈ ਤੇ ਉਦੋਂ ਟਰਾਲੀ, ਗੰਨਾ ਲਿਆ ਤਾਂ ਆਪਾਂ ਨਹੀਂ ਤੇ ਕਲਾੜੀ ਜੋਗਾ, ਤਾਂ ਉਹ ਮੈਨੂੰ ਕਹਿੰਦਾ ਟਰਾਲੀ ਵੇਚਣੀ ਆ।
ਠੀਕ ਹੈ। ਹਾਂ ਹਾਂ ਹਾਂ।
ਬਾ ਬੈਠੇ ਬੈਠੇ ਦਾ ਸਾਡਾ ਸੌਦਾ ਹੋ ਗਿਆ।
ਟਰਾਲਾ ਹੈ ਵੀ ਸਾਫ਼ ਹੈ, ਟਾਇਰ ਵੀ ਨਵੇਂ ਆ ਚਾਰੇ,
ਹਾਂ, ਚਾਰੇ ਟਾਇਰ ਨਵੇਂ ਲੱਗੇ ਹੋਏ ਆ, ਟਰਾਲੀ ਉਹ ਸੁਥਰੀ ਆ, ਬਣੀ ਹੋਈ ਤਾਂ ਹੈਗੀ ਕੋਈ ਲੋਕਲ ਮਿਸਤਰੀ ਦੀ ਉਹ ਵੀ ਕੋਈ
ਕੜਾ ਨਵਾਂ। ਹੂੰ। ਲਾਏ ਹੋਏ ਸਟicker ਪਲਾਏ ਦੇ
ਉਹਦਾ ਊਂ ਲਾਏ ਹੋਏ ਆ, ਜਾਣੀ ਹੈ ਕਿਸੇ ਲੋਕਲ ਮਿਸਤਰੀ ਦੇ। ਮਾਲ ਸੇਲ ਦਾ ਸਾਰਾ, ਟਰਾਲੀ ਨੂੰ ਲੱਗਿਆ ਹੋਇਆ ਮਾਲ ਟੋਟਲ ਸੇਲ ਦਾ ਏ।
ਬਾਹਰ। ਜਰ ਵੀ ਹੈ ਨਹੀਂ ਟਰਾਲੇ ਨੂੰ, ਫਰਸ਼ ਵੀ ਸਾਫ਼ ਹੈ।
ਨਹੀਂ, ਟਰਾਲੀ ਦਲਵਿੰਦਰ ਨਵੀਂ ਆ ਜਮਾਂ ਹੀ।
ਹੂੰ।
ਟਰਾਲੀ ਦਾ ਤਾਂ ਮ- ਮੰਨ ਤੂੰ ਵਿਗੜਿਆ ਹੋਈ ਕੁਝ ਨਹੀਂ ਹੈਗਾ।
ਰੰਗ ਤੇ ਹੀ ਪਤਾ ਲੱਗਦਾ।
ਗੰਨਾ ਢੋਇਆ ਹੁਣ ਇਹਨਾਂ ਐਕਤੀ ਬਥੇਰਾ, ਤਿੰਨ ਇਹਨਾਂ ਮੈਂ ਇਹਨਾਂ ਦੋ ਸਾਲ ਢੋ ਲਿਆ, ਦੋ ਸਾਲ ਹੋ ਗਏ ਇਹਦੇ ਕੋਲ ਆਈ ਨੂੰ। ਟਾਇਰ ਟੱਪਾ ਪਿਆ ਦੇਖ ਜਮਾਂ ਹੀ ਨਵਾਂ।
ਬਿਲਕੁਲ। ਗ੍ਰੀਨ ਚੈੱਕ ਕਰਾ ਲਿਓ ਇੱਕ ਵਾਰ।
ਗਰੀਸ ਕਰਾ ਦੇਂਗੇ ਗਾਹਾਂ, ਮੌ- ਕਣਕ ਦੇ ਮੂਹਰੇ ਕਰਾ ਲੈਂਦੇ ਆ
ਹੂੰ। ਬਾਕੀ ਬੈੱਡ
ਦਸ ਕੁ ਦਿਨ ਤੱਕ। ਬੈੱਡ ਹੈਗਾ ਤਿੰਨ ਫੁੱਟ, ਜਾਲੀ ਲੱਗੀ ਹੋਈ ਆ।
ਠੀਕ ਹੈ।
ਬੈੱਡ ਲਿਆਉਣੀ ਆ ਚੱਕ ਕੇ, ਹਲੇ ਉਹਦੇ ਕੋਲੇ ਆ।
ਦੇਖੇ ਸਾਲਾ ਕਿੱਡਾ ਬੜਾ ਚਾਰ ਲੱਗਦਾ।
ਨਵੇਂ ਮਾਡਲ ਚ ਹੈ ਨਾਲੇ ਬੈੱਡ ਤਾਂ ਫਿਰ ਤਾਂ ਜਾਲੀ ਵਾਲਾ।
ਹਾਂ ਹਾਂ, ਜਾਲੀ ਲੱਗੀ, ਪੈਪਾਂ ਵਾਲਾ ਬੈੱਡ ਆ।
ਠੀਕ ਹੈ।
ਚਲ ਹੁਣ ਆਪਾਂ ਨੂੰ ਆਲੂਆਂ ਔਰ ਗੰਨੇ ਨੂੰ ਲੋਟ ਰਹੂਗਾ।
ਹਾਂ,
ਮੈਂ ਛੋਟੀ ਟਰਾਲੀ ਮੈਂ ਆਉਂਦਾ ਬਈ ਕੁਛ
ਉਹ ਜਿਹੜੀ ਮੰਗਣੇ ਦੀ ਰਿਸ਼ਤੇਦਾਰਾਂ ਦੀ ਲੋੜ ਪੈਂਦੀ, ਉਹ ਹੁਣ ਲੋੜ ਹੋਵੇ
ਹੁਣ ਯਾਰ ਇੱਕ ਨਾ ਆਪਣਾ ਹੀ ਨਹੀਂ ਤਾਂ ਹੁਣ ਦੋ ਟਰਾਲੀਆਂ ਬਿਨਾਂ ਆਪਣਾ ਹੀ ਨਹੀਂ ਸਰਦਾ।
ਆਪ ਦਾ ਹੀ ਕੰਮ ਹੈ।
ਆਪਣੇ ਕੋਲ ਆਪਣੀ ਬੜੀ ਦੂਈ ਹੈਗੀ ਆ।
ਹੂੰ, ਸੋਲਾਂ ਦਾ ਉਹ ਹੋ ਗਿਆ, ਸਾਢੇ ਅਠਾਰਾਂ ਇਹ ਹੋ ਗਿਆ।
ਹਾਂ, ਵੀ ਚੱਕਰ ਹੋਰ ਆ, ਜਦ ਫਿਰ ਉਹ ਕਰਦੇ ਆ ਅਹ ਰਾਤ ਬਰਾਤ ਵੱਢਣੀ ਹੁੰਦੀ ਆ, ਉਧਰ ਟਰਾਲੀ ਨਹੀਂ ਹੁੰਦੀ।
ਉਧਰ ਟਰਾਲੀ ਨਹੀਂ ਮਿਲਦੀ।
ਹਾਂ, ਵੀ ਹੁਣ ਆਏ ਹਾਂ।
ਜਿੰਨਾ ਮਰਜ਼ੀ ਮਾਲ ਲੱਦ ਲੈ ਇਹਦੇ।
ਹੁਣ ਇਸ ਵਾਰ ਜੀਰੀ 'ਚ ਬਹੁਤ ਔਖਾ ਰਿਹਾ।
ਲੈ ਜੀਰੀ ਵਿੱਚ ਮੈਂ ਮਸੀ ਸਿਰੇ ਲਾਈ, ਟਰਾਲੀਆਂ ਹੀ ਤੇ ਮਿਲਦੀਆਂ ਐਤਕੀ, ਟਰਾਲੀਆਂ ਵਿਹਲੀਆਂ ਹੀ ਨਹੀਂ ਤੇ ਆਉਂਦੀਆਂ।
ਵਿਹਲੀ ਹੈ ਕਿਸੇ ਦੀ ਵੀ ਨਹੀਂ।
ਹਾਂ, ਚੱਲ ਮਿਲ ਗਿਆ ਆਪਾਂ ਨੂੰ ਭਾਅ ਸਿਰੇ,
ਹੂੰ।
ਠੀਕ ਨਹੀਂ?
ਬੰਦੇ ਨੇ ਰੱਸਾ ਵੀ ਨਹੀਂ ਖੋਲੇ, ਨਾਲੇ ਵੇਚਤਾ।
ਬਾਕੀ ਨਹੀਂ, ਲੱਜਾਂ ਦਾ ਦੇ ਕੇ ਆਉਣੀਆਂ ਯਾਰ ਉਹਦੀਆਂ, ਲੱਜਾਂ ਦਾ ਉਹਦੀਆਂ ਦੇਣੀਆਂ। ਇਹ ਇੰਨਾ ਇੰਨਾ ਵੀ ਧੱਕਾ ਨਹੀਂ ਕਰਨਾ।
ਨਹੀਂ ਗਾ ਗਾ ਰੱਸਾ ਬਣੇ ਤਾਂ ਗੈਲੇ ਹੁੰਦੀਆਂ।
ਪਰ ਨਹੀਂ, ਜਾਂ ਜਿਹੜੀ ਚੀਜ਼ ਸੌਦੇ ਦੇ ਵਿੱਚ ਹੁੰਦੀ ਆ, ਸੌਦੇ 'ਚ
ਨਹੀਂ, ਉਹ ਸੌਦੇ ਦੇ ਵਿੱਚ ਬੈੱਡ ਹੈ ਹੁਣ।
ਲੈ ਬੇਟਾ ਰੱਸਾ ਵੀ ਲੈ।
ਕੱਲ ਨੂੰ ਹੁਣ ਆਏ ਤਾਂ ਆਪਾਂ ਕੱਲ ਨੂੰ ਕਹਿ ਦੂੰਗਾ ਵੀ ਗੰਨੇ ਦੀ ਟਰਾਲੀ ਜੇ ਲੱਦੀ ਹੋਈ ਤਾਂ ਸੌਦਾ ਹੋ ਗਿਆ, ਅਸੀਂ ਲੱਦਿਆ ਹੋਈ ਲੈਣਾ ਨਾਲੇ ਗੰਨਾ।
ਬੈੱਡ ਰੱਖ ਲੈ।
ਇਹ ਵੀ ਬੜਾ ਪੰਗਾ।
ਠੀਕ ਨੀ ਗੱਲ?
ਹਾਂ
ਚੱਲ ਬਾਕੀ ਲੈਣਾ ਕਰੇ ਯਾਰ।
ਨਾ ਜੇ ਹੁਣ ਅਸੀਂ ਕਹੀਏ ਵੀ ਲੱਜਾਂ ਸਾਨੂੰ ਸੌਦੇ ਦੇ ਵਿੱਚ ਹੋ ਗਈਆਂ, ਅਗਲੇ ਕਹਿਣਾ ਫਿਰ ਬੈੱਡ ਤਾਂ ਹੈ ਨਹੀਂ, ਤਾਂ ਬੈੱਡ ਅਸੀਂ ਰੱਖ ਲੈਂਦੇ।
ਨਹੀਂ, ਉਹ ਗੱਲ ਕਰੀ ਅਸੀਂ ਪਹਿਲਾਂ ਮੰਜੇ ਦੀ ਵੀ ਗੱਲ ਹੋਈ ਵੀ ਮੈਂ ਕਿਹਾ ਮੰਜਾ ਮੰਜਾ ਕਹਿੰਦਾ ਹੈਗਾ, ਮੈਂ ਮੰਜਾ ਵੀ ਲੈਣਾ।
ਹਾਂ ਠੀਕ ਹੈ, ਮੰਜਾ ਤਾਂ ਜ਼ਰੂਰੀ ਹੈ।
ਹਾਂ, ਮੰਜਾ ਹੈਗਾ ਕਹਿੰਦਾ।
ਹਾਂ, ਜਿਵੇਂ ਹੁਣ ਗਾਹਾਂ ਨੂੰ ਗੰਨੇ ਦਾ ਕਰਨਾ ਤਾਂ ਚਾਹੀਦਾ ਮੰਜਾ।
ਨਹੀਂ, ਮੰਜੇ ਬਿਨਾਂ ਤਾਂ ਸਰਨਾ ਨਹੀਂ ਹੈਗਾ। ਠੀਕ ਨਹੀਂ ਗੱਲ? ਬਾਕੀ ਆਪਣੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਚੱਲਦਾ ਜੀ, ਬਰਸੀ ਮਨਾਉਂਦੇ ਹੁੰਦੇ ਜੀ ਆਪਣੇ ਬਾਬਿਆਂ ਦੀ, ਉਹਨਾਂ ਦੇ ਅਖੰਡ ਪਾਠ ਸਾਹਿਬ ਆਰੰਭ ਹੋਇਆ ਬਾਏ। ਪਰਸੋਂ ਨੂੰ ਭੋਗ ਪਊਗਾ ਦਲਵਿੰਦਰ?
ਹਾਂਜੀ, ਪਰਸੋਂ ਨੂੰ ਭੋਗ।
ਅੱਜੇ ਆਰੰਭ ਹੋਏ ਆ।
ਅੱਜ ਆਰੰਭ ਹੋਇਆ।
ਹਾਂ, ਕਿੰਨੇ ਪਾਠ ਹੈ?
ਗਿਆਰਾਂ ਹੈ।
ਤੁਹਾਡਾ ਵੀ ਆ?
ਨਹੀਂ, ਇਸ ਵਾਰ ਨਹੀਂ ਹੈਗਾ।
ਅੱਛਾ, ਬਾਹਰ ਦੇ ਆ ਕਿ ਆਪਣੇ ਪਿੰਡ ਦੇ ਹੀ ਆ?
ਤਿੰਨ ਬਾਹਰ ਦੇ ਆ ਸਲੌਰੇ ਦੇ, ਬਾਕੀ ਆਪਣੇ ਪਿੰਡ ਦੇ।
ਹਾਂ, ਚੱਲ ਵਧੀਆ, ਠੀਕ ਹੈ।
ਬਾਕੀ ਹੁੱਕ ਪਰ ਪਲੇਟ ਲਵਾਈ ਹੋਈ ਹੈ, ਹੋਰ ਮੋਟੀ ਕਰੀ ਹੋਈ।
ਹੁੱਕ, ਹਾਂ ਹੁੱਕ ਉਹ ਹਾਲੈਂਡ ਵਾਲੀ ਹੁੱਕ 'ਚ ਪੈਂਦੀ ਬਸ, ਹੋਰ ਕਿਸੇ ਨਾਲ ਨਹੀਂ ਪੈਂਦੀ। ਉਹ ਵੀ ਤਾਂ ਅਸੀਂ ਲੈ ਲਈ ਤੀ, ਉਹ ਚੁੱਲ੍ਹਾ ਲਿਆ ਤਾਂ ਬੜਾ।
ਹੋਰ ਆਹ ਜਿਹੜੀ ਹੈ ਨਹੀਂ ਆਏ
ਹਾਂ, ਪਿਛਲੀ ਵਾਰ।
ਹਾਂ, ਉਹ ਚੁੱਲ੍ਹਾ ਸਲੌਰੇ ਵਾਲੇ ਰਾਣੇ ਦੇ ਰਿਸ਼ਤੇਦਾਰ ਤੇ ਲੈ ਲਿਆ ਤਾ ਅਸੀਂ ਉਹਨਾਂ ਹਾਲੈਂਡ ਦਾ ਹੀ, ਉਹਨਾਂ ਨੇ ਉਹ ਨਵਾਂ ਲਵਾ ਲਿਆ ਤੇ ਕਿਰਾਇਆਂ ਤੇ।
ਠੀਕ ਹੈ, ਹਾਲੈਂਡ ਦਾ ਹੀ। ਠੀਕ ਹੈ।
ਉਹਨਾਂ ਮੈਨੂੰ ਦੱਸਤਾ, ਕਹਿੰਦਾ ਯਾਰ ਚੁੱਲ੍ਹਾ ਹੈ। ਮੈਂ ਕਿਹਾ ਯਾਰ ਬੜੀਆਂ ਟਰਾਲੀਆਂ ਪਾਉਣੀਆਂ ਪੈਂਦੀਆਂ, ਵੀ ਦਬਾ ਦੇ, ਵੀ ਬੜੀ ਹੁੱਕ ਵਾਲੀ ਮਿਲ ਜਾਂਦੀ ਕੋਈ। ਚੱਲ ਆ ਕੰਮ ਆਏ ਗਈ ਹੁਣ
ਹੁਣ ਫੇਰ ਮਹਿੰਦਰਾ ਨੂੰ ਕਰਾਉਣੀ ਪੈਣੀ, ਜਾਂ ਫੇਰ ਪਲੇਟਾਂ ਹੀ ਵੜਵਾ ਦੇਵੇ ਉੱਪਰ ਦੀ।
ਮਹਿੰਦਰੇ ਨੂੰ ਬੜੀ ਕਰਾ ਲਿਆਉਣੀ ਆਪਾਂ ਨੇ। ਕਿਵੇਂ? ਨਹੀਂ ਨਹੀਂ, ਇਹ ਇਹ ਆਪਾਂ ਉਹ ਮੋਟੀ ਓ ਰੱਖਣੀ ਆ ਹੁਣ, ਇੱਕੜੀ ਲੋਟ ਹੈ। ਜਿਹੜਾ ਆਪਣਾ ਜ਼ਿਆਦਾ ਲਿਹਾਜੀ ਉਹ ਗਲੇ ਨੂੰ ਭਾਈ ਸਣੇ ਟਰੈਕਟਰ ਲੈ ਜਾ, ਫਿਰ ਇਹਦੇ ਚ ਗਿਆ।
ਹਾਂ, ਇਹ ਤਾਂ ਹੈ,
ਠੀਕ ਨਹੀਂ ਗੱਲ? ਜਿਹਨੂੰ ਜਿਹਦੇ ਆਪਾਂ ਸੰਦ ਲੰਨੇ ਆ, ਫਿਰ ਜਾ ਅਗਲੇ ਨੂੰ ਜਵਾਬ ਕੋਈ ਨਹੀਂ, ਭਾਈ ਟਰੈਕਟਰ ਥਾਣੇ ਲੈ ਜਾ।
ਉਹਨੂੰ ਲੈ ਜਾ, ਟਰੈਕਟਰ ਵੀ ਨਾਲ ਲੈ ਜਾ।
ਹਾਂ
ਜੇ ਜਿਹਨੇ ਜਵਾਬ ਦੇਣਾ ਫਿਰ ਅਗਲਾ ਕਹਿੰਦਾ ਕਿਆ ਲੈ ਜਾ।
ਪਰ ਜਿਵੇਂ ਤੂੜੀ ਵਾਲੇ ਰੀਪਰ ਨੂੰ ਚੱਲਣਾ ਫੇਰ ਔਖਾ ਰਹਿਣਾ।
ਹਾਂ ਹਾਂ ਕਿਵੇਂ?
ਜਿਵੇਂ ਤੂੜੀ ਵਾਲੇ ਰੀਪਰ ਨੂੰ ਟਰੈਕਟਰ ਚੱਲਣਾ ਫੇਰ ਜਾਂ ਲੋਡ ਪੈਣੀ ਟਰਾਲੀ ਦੀ।
ਹਾਂ, ਨਾ ਜੱਗੇ ਵਾਲੇ ਦੀ ਕਰਾ ਲਿਆਉਣੀ ਆਪਾਂ ਨੇ, ਉਹਦੀ ਕਰਾ ਲਿਆਉਣੀ ਬੜੀ ਹੁੱਕ ਇੱਕ।
ਬਸ ਠੀਕ ਆ, ਠੀਕ ਆ।
ਹਾਂ ਹਾਂ,
ਜੱਗੇ ਵਾਲੇ ਜੀ।
ਚੱਲਦਾ ਜੀ ਪਟਾਈ ਦਾ ਕੰਮ। ਇੱਧਰ ਆਇਆ ਹੋਇਆ ਭੰਤ,
ਸਤਿ ਸ੍ਰੀ ਅਕਾਲ ਜੀ ਸਾਹਿਬ ਨੂੰ।
ਭੰਤ ਲੱਗਿਆ ਹੋਇਆ ਟਰੈਕਟਰ ਚਲਾਉਣ। ਭੰਤੇ ਕਰਦਾ ਕੰਮ ਲੋਟ। ਪੰਤ ਲਾ ਗੇੜਾ। ਹਾਂ, ਪਰਲੀ ਸਾਈਡ ਲਾ ਕੇ ਲਾ ਗੇੜਾ। ਡਾਇਮੰਡ ਸੀਗਾ ਜੀ ਆਲੂ ਇਹ, ਆਪਾਂ ਨੇ ਬੇਲ ਵੱਢੀ ਹੋਈ ਤੀ ਇਹਦੀ, ਬੀਜ ਵਾਸਤੇ ਰੱਖਣਾ ਤਾਂ, ਪਰ ਫੇਰ ਵੀ ਵਿੱਚ ਸਾਈਜ਼ ਜ਼ਿਆਦਾ ਬੜਾ ਹੋਏ ਗਿਆ, ਬੇਲ ਵੱਢਣ ਨੂੰ ਥੋੜਾ ਟਾਈਮ ਲੰਘ ਗਿਆ।
ਚਲੋ ਫੇਰ ਵੀ ਵਧੀਆ ਹੋ ਗਿਆ, ਬੀਜ ਵਾਸਤੇ ਆਲੂ ਵਧੀਆ ਹੋ ਗਿਆ। ਉਧਰ ਹੁਣ ਪਖਰਾਜ ਦੀ ਬੇਲ ਵੱਢੀ ਹੋਈ ਆ ਦੂਜੇ ਖੇਤ ਵਿੱਚ। ਹੁਣ ਪਖਰਾਜ ਦਾ ਵੀ ਬੀਜ ਵਾਸਤੇ ਉਹ ਕੱਲ੍ਹ ਨੂੰ ਪੱਟ ਹੋਊਗਾ। ਉਸ ਤੋਂ ਬਾਅਦ ਫੇਰ ਰਾਸ਼ਨ ਵਾਲਾ ਆਲੂ ਆ, ਮਤਲਬ ਚਾਰ ਪੰਜ ਕੁ ਦਿਨ ਵਿੱਚ ਨਿਬੜ ਜੂਗਾ ਕੰਮ। ਅੱਜ ਥੋੜੀ ਲੇਬਰ ਵਾਲੇ ਬੰਦੇ ਘੱਟ ਆਏ ਆ, ਹੋਰ ਪਾਸੇ ਲੱਗੇ ਹੋਏ ਤੇ ਕਿਤੇ ਪੱਟਣ ਇਹ। ਕੱਲ੍ਹ ਨੂੰ ਹੋਲੀ ਆ, ਕੱਲ੍ਹ ਨੂੰ ਤਾਂ ਨਹੀਂ ਆਉਂਦੇ ਹੈਗੀ ਲੇਬਰ, ਪਰਸੋਂ ਤੇ ਲੱਗਣਗੇ ਦੁਬਾਰੇ ਫੇਰ। ਚਲੋ ਅੱਜ ਚੁਗ ਹੋ ਜਾਣਾ ਲਗਭਗ ਹੀ ਚਾਰ ਕੁ ਵਿੱਘੇ ਜਗ੍ਹਾ ਦੇ ਕਰੀਬ। ਬਾਕੀ ਕੱਲ ਤੋਂ ਫੇਰ, ਕੱਲ ਨੂੰ ਛੁੱਟੀ ਕਰਕੇ ਪਰਸੋਂ ਤੇ ਫੇਰ ਲੱਗ ਜਾਣਗੇ। ਇੱਕ ਤਾਂ ਜ਼ਮੀਨ ਡਾਕਰ ਬਹੁਤ ਆਈ ਇਹ, ਥੋੜਾ ਜਿਹਾ ਮੀਂਹ ਦਾ ਰਹਿੰਦਾ ਖਤਰਾ ਵੀ ਜੇ ਮੀਂਹ ਮੂੰਹ ਹੋ ਗਿਆ ਫੇਰ ਥੋੜਾ ਆਲੂ ਪੱਟਣ ਵਿੱਚ ਦਿੱਕਤ ਆ ਜਾਂਦੀ, ਕਿਉਂਕਿ ਫਿਰ ਟਰੈਕਟਰ ਨਹੀਂ ਕਈ ਦਿਨ ਚੱਲਦਾ ਇਹ ਜ਼ਮੀਨ ਵਿੱਚ। ਚਲੋ ਬਾਕੀ ਦਿਖਾਉਨੇ ਆ ਜੀ ਅੱਗੇ ਤੁਹਾਨੂੰ। ਪੱਟ ਹੋ ਗਿਆ ਜੀ ਖੇਤ ਆਹ, ਆਲੂ ਸਵੇਰੇ ਕਰੇ ਤੇ ਸ਼ੁਰੂ ਪੱਟਣੇ। ਆ ਇੱਕ ਖੇਤ ਨਿਬੜ ਗਿਆ, ਚਾਰ ਕੁ ਵਿੱਘੇ ਜਗ੍ਹਾ, ਵੀਹ ਸਾਈਜ਼ ਆਲੂ ਦਾ ਇਹ ਲੱਗਦਾ ਤਾਂ ਹੈਗਾ ਵੀ ਵਧੀਆ ਨਿਕਲਿਆ ਇਹ। ਬਾਕੀ ਹੁਣ ਗੱਟਿਆਂ 'ਚ ਪਾ ਕੇ ਪਤਾ ਲੱਗੂਗਾ ਕਿ ਨਹੀਂ ਬਣਦਾ।
ਹਾਂ, ਬੀਜ ਤਾਂ ਵਧੀਆ ਨਿਕਲਿਆ।
ਬੀਜ ਜਿਵੇਂ ਆਪਾਂ ਨੇ ਬੇਲ ਵੱਢੀ ਹੋਈ ਸੀ,
ਹਾਂ, ਬੀਜ ਬਹੁਤ ਵਧੀਆ ਨਿਕਲਿਆ।
ਉਹ ਹਿਸਾਬ ਨਾਲ ਬੀਜ ਤਾਂ ਸਾਈਜ਼ ਸੂਜ ਵਧੀਆ ਰਿਹਾ। ਐਤਕੀ ਪਹਿਲੀ ਵਾਰ ਇਹ ਤਜਰਬਾ ਦੇਖਿਆ ਬੇਲ ਵੱਢ ਕੇ, ਨਹੀਂ ਕਦੇ ਅੱਗੇ ਵੱਢੀ ਨਹੀਂ, ਅੱਗੇ ਮੋਟੇ ਚੋਂ ਹੀ ਰੱਖਦੇ ਹੁੰਨੇ ਆ।
ਖਾਲੀ। ਹਾਂ। ਉਹ ਬੋਰੀਆਂ ਭਰ ਕੇ ਪਤਾ ਲੱਗੂਗਾ। ਬੀਜ ਤਾਂ ਵਧੀਆ ਊਂ ਵੀ ਮੋਟਾ।
ਹੂੰ ਸਹੀ ਗੱਲ ਆ। ਹੁਣ ਕੱਲ ਨੂੰ ਨਹੀਂ ਤਾਂ ਕੰਮ ਗੇਟ ਚ ਆ ਜਾਣ ਤਾਂ ਇਹ ਕਹਿੰਦੇ ਅਸੀਂ ਹੋਲੀ ਮਨਾਉਣੀ ਆ।
ਕੱਲ ਹੋਲੀ।
ਕੱਲ ਨੂੰ ਬਈਆਂ ਨੂੰ ਹੋਲੀ ਦਾ ਬਹੁਤ ਹੁੰਦਾ
ਹਾਂ, ਕੱਲ ਉਹਨਾਂ ਨੇ ਆਪਣੀ ਮਨਾਉਣੀ।
ਹੈਂ।
ਕੱਲ ਉਹਨਾਂ ਨੇ ਆਪਣੀ ਹੋਲੀ ਮਨਾਉਣੀ ਆ।
ਉਹੀ ਗੱਲ ਆ, ਲੇਬਰ ਬਿਨਾਂ ਆਪਣਾ ਕੰਮ ਕੋਈ ਨਹੀਂ।
ਹਾਂ।
ਚੱਲ ਕੱਲ ਨੂੰ ਆਪਾਂ ਖੇਤ ਤਿਆਰ ਕਰਦੇ ਆ। ਆਹ ਖੇਤ ਤਿਆਰ ਕਰਕੇ ਗੰਨੇ ਵਾਸਤੇ ਬੀਜ ਘੜਿਆ ਪਿਆ ਇਹਨਾਂ ਨੇ, ਪਰਸੋਂ ਨੂੰ ਪਹਿਲਾਂ ਗੰਨਾ ਹੀ ਬੀਜਾ ਦੇਣਾ ਇਹ।
ਉਰੇ।
ਹਾਂ, ਬੀਜ ਕਰਤਾ ਤਾਂ ਕੱਲ ਤਿਆਰ।
ਹਾਂ। ਬਾਬੇ ਦਾ ਠੀਕ ਆ।
ਠੀਕ ਨੀ, ਬਾਕੀ ਦੇਖਦੇ ਆ ਸਿਸਟਮ ਬਣਾ ਕੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਚੈਨਲ ਨੂੰ ਆਪਣੇ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।